ਹਾਂਜੀ ਵੀਰ ਜੀ, welcome ਹੈ ਜੀ Moga_pigeon ਦੇ ਵਿੱਚ। ਹੋਰ ਕੀ ਹਾਲ ਚਾਲ ਹੈ ਸਾਰੇ ਵੀਰ ਭਰਾਵਾਂ ਦਾ? ਉਮੀਦ ਕਰਦੇ ਵੀਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਜਾਨਵਰ ਠੀਕ ਠਾਕ ਹੋਣਗੇ। ਅੱਜ ਵੀਰੇ ਆਪਣੇ ਖੁੱਡੇ ਦੀ ਵੀਡੀਓ ਲੈ ਕੇ ਆਏ ਆ। ਘੋਰਨੇ ਘੋਰਨੇ ਆਪਣੇ ਕਬੂਤਰਾਂ ਨੇ ਆ ਦੇਖੋ ਪੂਰੇ ਮਲੱਕ ਲਏ ਆ ਸਾਰੇ। ਬਸ ਹੁਣ ਆਂਡਿਆਂ ਦੀ ਤਿਆਰੀ ਹੈ, ਕਬੂਤਰਾਂ ਦੇ ਜੋੜੇ ਸਾਰਿਆਂ ਦੇ ਲਾਤੇ ਆਪਾਂ। ਤੇ ਵਿੱਚ ਹੀ ਸਲਾਬ ਯਾਰ ਬਾਹਲੀ ਚੜ੍ਹੀ ਹੋਈ ਸੀ, ਮੇਰਾ ਇਰਾਦਾ ਸੀ ਵੀ ਉੱਧਰ ਵੱਡੇ ਖੁੱਡਿਆਂ 'ਚ ਕਬੂਤਰ ਛੱਡ ਲੈਂਦੇ। ਇਹ ਹੁਣ ਤੁਸੀਂ ਦੱਸਿਓ ਵੀ ਸਲਾਹ ਨਾਲ ਕੋਈ ਚੱਕਰ ਤਾਂ ਨਹੀਂ। ਊਂ ਆਪਣੇ ਟੀਕੇ ਟੂਕੇ ਲੱਗੇ ਹੋਏ, RB2 ਦਾ ਟੀਕਾ ਲਾਇਆ ਹੋਇਆ ਵਾ ਕਬੂਤਰਾਂ ਨੂੰ। ਤੇ ਸੈੱਲ ਬਾਹਲੀ ਜ਼ਿਆਦਾ ਲੱਗਣ ਕਰਕੇ ਮੇਰਾ ਇਰਾਦਾ ਵੀ ਹਜੇ ਰੁਕ ਜਾਈਏ ਥੋੜ੍ਹਾ ਜਿਹਾ, ਆਂਡੇ ਉਂਡੇ ਵੀ ਰਹਿਣ ਹੀ ਦੀਏ, ਉੱਧਰ ਵੱਡੇ ਖੁੱਡੇ ਜਾ ਕੇ ਛੱਡ ਲੈਂਦੇ ਹਾਂ। ਮਾਮੇ ਦੇ ਕਬੂਤਰ ਉੱਥੇ ਰੱਖੇ, ਬਹੁਤ ਵੱਡੇ ਖੁੱਡੇ ਪਏ। ਤੇ ਇੱਕ ਤਰ੍ਹਾਂ ਮੇਰਾ ਇਰਾਦਾ ਇਹ ਬਣਦਾ ਵੀ ਉੱਧਰ ਛੱਡ ਲਾਂਗੇ ਜਾ ਕੇ ਕਬੂਤਰਾਂ ਨੂੰ। ਬਾਕੀ ਕਮੈਂਟ ਕਰਕੇ ਦੱਸਿਓ। ਤੇ ਇਹ ਆਪਣੇ ਵੱਡੇ ਜੋੜੇ ਇੱਧਰਲੇ। ਤੇ ਇੱਕ ਆ ਬਾਈ ਨੇ ਕਿਹਾ ਸੀ ਵੀਰੇ ਇਹਦੇ ਖੰਭ ਆਵੇ ਹੁਣ ਆਉਂਦੇ ਜਾਂਦੇ ਆ। ਇਹ ਪਹਿਲਾਂ ਇਹਦੇ ਆ ਮਾਂ ਪਿਓ ਇਹ ਕਬੂਤਰ ਹੀ ਖਾ ਜਾਂਦੇ ਹੁੰਦੇ ਉੱਤੋਂ ਆਪ ਹੀ ਛੋਟੇ ਹੁੰਦੇ ਬੱਚਿਆਂ ਦੇ ਖੰਭ। ਤੇ ਹੁਣ ਆ ਵੇਖੋ ਜਿਵੇਂ ਜਿਵੇਂ ਹੋਈ ਜਾਂਦਾ ਉਵੇਂ ਉਵੇਂ ਵਧੀ ਜਾਂਦਾ ਆਪਦਾ, ਜਿਹੜੀ ਕੋਈ ਘਾਟ ਹੋਊਗੀ ਇਹਦੀ ਪੂਰੀ ਹੁੰਦੀ ਜਾਂਦੀ ਹੈ। ਤੇ ਹੁਣ ਪੂਰੇ ਆਈ ਜਾਂਦੇ ਆ, ਬਾਕੀ ਉਹ ਖਾ ਜਾਂਦੇ ਆ। ਘਾਟ ਘੂਟ ਵਾਲਾ ਤਾਂ ਕੋਈ ਮਸਲਾ ਵੈਸੇ ਛੇਤੀ ਜ਼ਿਆਦਾ ਹੁੰਦਾ ਨਹੀਂ। ਤੇ ਉਹ ਬੱਚਾ ਆਪਣਾ ਇਹਦਾ ਭਰਾ ਆਪਾਂ ਛੱਡਿਆ ਸਿੰਘਾਂ ਵਾਲੇ, ਉੱਧਰ ਬੈਠਾ ਬਾਜੀ ਵਾਲਾ ਕਬੂਤਰ ਚੀਨਾ ਆਪਣਾ। 5 ਮਿੰਟ ਟੱਚ ਮਾਰ ਗਿਆ ਗੁਰਦੁਆਰਾ ਸਾਹਿਬ ਤੇ, ਤੇ ਕੱਟਿਆ ਗਿਆ ਸੀ ਕਬੂਤਰ, 5 ਮਿੰਟ ਹੀ ਰਹਿ ਗਏ ਸੀ। ਤੇ ਆਹ ਬਾਕੀ ਆਪਣੇ ਫਿਰਦੇ। ਆਹ ਡੱਬੀ ਆਪਣੀ ਕਬੂਤਰੀ, ਇਹ ਵੀ ਬਾਜੀ ਛੱਡੀ ਸੀ ਜੱਟਾਂ ਵਾਲੀ, ਮੱਲਾਂ ਵਾਲੇ ਪਿੰਡ ਕੋਲੇ। ਇਹ 1:30 ਵਜੇ ਕਬੂਤਰੀ ਨੂੰ ਕੋਈ ਗੱਲਬਾਤ ਹੋ ਗਈ ਤੇ 1:30 ਵਜੇ ਬਹਿ ਗਈ ਸੀ ਕਬੂਤਰੀ, ਹਾਰ ਗਈ ਸੀ ਇਹ ਵੀ। ਘਰੇ ਵੀ 1:30 2 ਵਜੇ ਤੱਕ ਵਧੀਆ ਉੱਡੀ ਹੋਈ ਆ। ਇਹਦਾ ਭਾਈ ਹੋਈ ਆ ਡੱਬਾ। ਆ ਆਪਣੇ ਸਰਾਜਾਂ ਨੇ ਵੀ ਵੀਰੇ ਧਰ ਲਏ ਸੈਂਟੀਨੇਟ ਦੇ ਜੋੜਾ ਜਿਹੜਾ ਆਪਾਂ ਲਿਆਂਦਾ, ਆਂਡਾ ਧਰ ਲਿਆ ਪਹਿਲਾਂ। ਤੇ ਆਹ ਆਪਣੀ ਜੋੜੀ ਦੂਜੀ ਜਿਹਤੋਂ ਬੱਚੇ ਪਲਾਈ ਦੇ ਆ। ਆਹ ਆਪਣੀ ਵੱਡੀ ਕਬੂਤਰੀ, ਇਹਨੇ ਬੱਚਾ ਕੱਢਿਆ ਹੋਇਆ। ਤੇ ਆਹ ਆਪਣੇ ਦੂਜੇ ਕਬੂਤਰ। ਉਹ ਆਪਣੀ ਲਾਲ ਡੱਬੀ ਕਬੂਤਰੀ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਆਪਣੇ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਨੂੰ ਮਿਲ ਸਕਣ ਬਈ।